ਹਵੇਲੀ ਇੱਕ ਮੈਂ ਘਟਾਓ, ਇੱਕ ਨਾਲ ਵਲੌਗ ਬਣਾ ਲਿਆ।
ਬੜਾ ਡਿਆ ਖਰਾਬ ਕਰਨ ਤੇ ਉਹਦੇ ਮੂੰਹ ਸਿਰ ਸਾਰਾ ਲਬੇੜ ਲੈਣਾ।
ਉਹ ਤੇ ਚੱਲ ਹਵੇਲੀ। ਲਿਬੜਿਆ ਵਾ, ਉਹਦਾ ਸਿਰ ਨਵਾਉਂਗੀ। ਬਣਾ ਦੇ।
ਤੂੰ ਕਰਨ ਡਈ ਆ, ਚੱਲੀਏ। ਆ ਪਾਰਟੀ ਵਿਖਾਉਣ ਡਏ ਆ। ਆ ਸਾਡੇ ਗੁਆਂਢੀਆਂ ਨੇ ਹਵੇਲੀ ਢਾਹ ਲਈ, ਇੱਥੇ ਪਾਉਣ ਲੱਗੇ ਕੋਠੀ ਤੇ ਸਾਡੇ ਬੱਚੇ ਉਹ ਖੇਡਣ ਡਏ ਜੇ। ਕੀ ਕਰਨ ਡਏ ਜੇ? ਕੰਮ ਕਰਨ ਡਏ ਜੇ? ਹਾਂ, ਕਿ ਕੋਠੀ ਤੁਸੀਂ ਪਾਉਣੀ, ਕੰਮ ਕਰਨ ਡਏ ਜੇ ਨਾ। ਆਹ ਦੋ ਮਿਸਤਰੀ। ਆਵੇ ਜਾਪ ਤੇ ਅੱਛੂ ਨੀ ਇੰਨਾ ਲਿਬੜੇ ਤੇ ਤੁਸੀਂ ਕਿੰਨਾ ਲਿਬੜੇ, ਸਿਰ 'ਚ ਵੀ ਮਿੱਟੀ ਹੈ ਵੇ। ਮੁੜ ਕੇ ਸਿਰ ਤੂੰ ਨਹਾਉਂਦਾ ਨੀ ਤੇ ਸਿਰ 'ਚ ਵੀ ਮਿੱਟੀ ਪਾਈ ਆ। ਆ ਲਾ, ਦੋਵੇਂ ਨੀ ਲਿਬੜੇ ਤੇ ਤੁਸੀਂ ਦੋਵੇਂ ਕਿੰਨਾ ਲਿਬੜ ਗਏ ਜੇ। ਹਾਂ। ਫਤਿਹ ਵੇ ਕਿੰਨਾ ਲਿਬੜਿਆ ਤੇ ਸਿਰ ਨਹਾਉਣ ਲੱਗਾ ਡਿੰਗਦਾ ਹੀ ਇਹ। ਆਹ ਵੇਖੋ, ਆਹ ਨੀ ਇੱਕ ਇਹਨਾਂ ਕਮਰਾ ਢਾਇਆ, ਇੱਥੇ ਆਂਹਦੇ ਰੱਖਣਾ ਵਾ, ਇੱਥੇ ਟਰੈਕਟਰ ਟਰੂਕਟਰ ਠੱਲਦੇ ਆਪਣਾ। ਤੇ ਆਹ ਇਹਨਾਂ ਦੇ ਡੰਗਰ ਆ, ਇੱਥੇ ਇਹਨਾਂ ਕੋਠੀ ਪਾਉਣੀ ਤੇ ਬੱਚੇ ਇੱਥੇ ਇੰਜੋਇਮੈਂਟ ਕਰਨ ਡਏ। ਬਾਅਦ ਚ ਨਹਾਈਏ, ਬਾਅਦ ਚ ਨੇ ਅੰਡਰਵੇਅਰ ਪੁੱਠਾ ਪਾਇਆ। ਕਰ ਲਿਆ ਸ਼ੂਲ ਦਾ? ਸਵੇਰੇ ਜਾਣਾ ਟਿਊਸ਼ਨ? ਆ ਲੜਨ ਡਏ ਵੱਡੇ, ਤੁਸੀਂ ਕਾਹਤੋਂ ਲੜਨ ਡਏ ਜੇ?
आपको गुस्सा आता है।
गुस्सा क्यों आता है आपको?
गुस्सा आता है।
मानती नहीं है। अच्छा, क्या बात नहीं मानते आप इसकी?
मुझे गुस्सा आता है, मैं पत्थर पकड़ता हूँ, ऐसे फेंक देता हूँ।
ऐसे नहीं फेंकते। ਅਰਪਣ, ਅਰਪਣ ਕੀ ਕਰਨ ਡਈ ਆ? ਕੀ ਬਾਚੋ ਬਾਚੋ?
मैडम, आप ये करके दिखाओ, फार्मर की बहन। ये करके दिखाओ। नहीं, मेरे आने। मैंने इतनी दूर।
ਆਹ ਮੁੰਡਾ ਸਾਡਾ ਏਦਾਂ ਪੰਗੇ ਬੜੇ ਲੈਂਦਾ ਤੇ ਸੱਟਾਂ ਵੀ ਬੜੀਆਂ ਲਵਾਉਂਦਾ। ਹਾਂਜੀ। ਨਹਾਈਏ? ਫਤਿਹ, ਤੇਰਾ ਸਾਰਾ ਸਿਰ ਲਿਬੜ ਗਿਆ, ਸਕੂਲ ਨਹੀਂ ਜਾਣਾ ਸਵੇਰੇ? ਜਾਪ, ਆ ਜਾ ਨਹਾਈਏ। ਨਹੀਂ ਚੱਲੀਏ, ਆ ਜਾ ਨਹਾਈਏ ਨਾ ਸ਼ੂ। ਆ ਜਾਪ ਛਾਲ ਮਾਰਨ ਲੱਗਾ, ਵੇਖੋ ਸਾਰੇ ਗਾਇਸ, ਭੈਣੋ ਭਰਾਵੋ, ਐਦਾਂ ਇਲਤੀ ਐ ਮੁੰਡਾ ਮੇਰਾ, ਪਰ ਸੱਟਾਂ ਸਭ ਤੋਂ ਜ਼ਿਆਦੀਆਂ ਇਹ ਲਾਉਂਦਾ, ਪੰਗੇ ਲੈਣੋਂ ਨਹੀਂ ਹਟਦਾ। ਆ ਬਸ ਐਵੇਂ। ਆ ਉਹਨੂੰ ਕੱਢ ਅੱਛੂ।
ਜਾ ਫਿਰ ਚੁੱਕ ਕੇ ਕੱਢੋ ਤੇ ਆ ਜਾਓ। ਚਲੋ ਆਓ। ਚਲੋ, ਚਲੋ ਘਰ ਚੱਲੀਏ। ਚੱਲ ਫਤਿਹ, ਸਾਰੇ ਘਰੇ ਚੱਲੇ, ਤੁਰ ਪਾ ਗਾ, ਅਸੀਂ ਚੱਲੇ, ਕੁੱਤਾ ਡੌਗੀ ਖਾ ਜਾਊਗਾ। ਨਹੀਂ, ਇਹਨੂੰ ਵੀ ਫੜ ਅਰਪਣ ਨੇ, ਡਿੱਗ ਪੜਿਆ, ਛਾਲ ਮਾਰਨ ਲੱਗੀ। ਆ ਵੇਲੇ ਛਾਲ ਮਾਰਨ ਲੱਗੀ ਟਿੱਡੀ ਜੀ। ਮੈਂ ਫਿਰ ਪਾਪਾ ਨੂੰ ਲੈ ਕੇ ਆਵਾਂ, ਫੇਰ ਹਟਣਾ ਵਾ। ਚਲੋ ਆਵੇ ਸਾਰੇ ਚੱਲੇ। ਹੋ ਗਿਆ ਜਾਪ, ਹੁਣ ਵਾਰਸ ਵੀ ਚੱਲਿਆ। ਹਾਏ ਵੇ ਬਿਮਾਰੀਆ, ਕਿੰਨੀ ਜ਼ੋਰ ਚ ਮਾਰੀ ਊ। ਚੱਲ ਤੂੰ ਵੀ। ਇਹਨੇ ਫਤਿਹ ਨੇ। ਚੱਲ, ਚੱਲ, ਚੱਲ। ਚੱਲ, ਚਲੋ ਚੱਲੀਏ। ਵੇ ਕਿੱਦਾਂ ਲਿਬੜੇ ਵੇਖੋ।
ਬਾਏ।
ਚਲੋ, ਚੱਲ ਅਰਪਣ। ਇਹਨੂੰ ਅਰਪਣ ਨੂੰ ਫੜ।
ਆਇਆ।
ਆ ਮੱਝ ਮਾਰਦੀ ਜੇ ਇਹਨਾਂ ਦੀ।
ਓਏ, ਸਾਡੀ ਮੱਝ ਮਾਰ।
ਆ ਵੇ ਵਾਰਸ ਆ ਗਈ ਮੱਝ ਮਗਰ। ਆਵੇ ਨਾ ਇੱਟਾਂ ਚਿਣ ਚਿਣ ਲਾਈਆਂ ਸਾਰੀਆਂ, ਜਿਹੜੀ ਹਵੇਲੀ ਢਾਈ ਆ। ਠੇਕਾ ਮਾਰਿਆ ਗਾਇਸ ਇਹਨਾਂ ਬੰਦਿਆਂ ਨਾਲ ਤੇ ਉਹ ਸਾਰੇ ਇੱਟਾਂ ਉਟਾਂ ਵੀ ਝਾੜ ਗਏ। ਉਹ ਸਾਡੀ ਬੱਚਾ ਪਾਰਟੀ ਜਾਂਦੀ ਭੱਜੀ ਘਰ ਨੂੰ। ਉਹ ਸਾਡਾ ਦੋਧੀ ਗੁਰਪ੍ਰੀਤ ਹਰੀ ਦੁੱਧ ਪਾਉਂਦੇ ਆ। ਆ ਸਾਡੀ ਚਾਚੀ ਵਿਹਲੀ, ਸਬਜ਼ੀ ਸੁਬਜ਼ੀ ਬਣਾ ਲਈ ਚਾਚੀ? ਆ ਵੇਖ ਲੋ ਹੁਣ ਲੋਕਾਂ ਦੇ ਗੋਬਰ ਤੇ ਚੜ੍ਹ ਕੇ ਜਾ ਕੇ। ਤੇ ਮੈਂ ਖਲੋ ਜਾ, ਮੈਂ ਆ ਪਾਪਾ ਵੇ ਦੁੱਧ ਪਾਉਣ ਡਿਆ, ਮੈਂ ਦੱਸਦੀ ਉਹਨੂੰ।
ਚਟਨੀ ਬਣਾਉਣ ਲੱਗੇ?
ਚਟਨੀ ਦਾਲ ਬਣਾਈ, ਕਹਿੰਦੇ ਚਟਨੀ ਖਾਣੀ ਨਾਲ।
ਪੂਤਨਾ।
ਇਹ ਲਿਬੜੇ ਆ ਪੁੱਤ, ਬਾਹਰੇ ਚੱਲੋ। ਇਹ ਤਾਂ ਇੰਨਾ ਲਿਬੜ ਕੇ ਨਿਆਣੇ ਆਏ, ਫਤਿਹ ਨੇ ਤੇ ਸਿਰ ਵੀ ਭਰਿਆ ਘੱਟੇ ਨਾਲ।
ਕਿੱਥੇ ਇਹ ਖੇਡਣ ਦੇ? ਉਹਨਾਂ ਦੀ ਹਵੇਲੀ 'ਚ?
ਹੋਰ।
ਉੱਥੇ ਗਏ ਲੈਣ?
ਉੱਥੇ ਗਈ ਲੈਣ ਤੇ।
ਅੱਛਾ।
ਛਾਲਾਂ ਮਾਰਦਾ ਹੀ ਘੱਟੋ ਘੱਟੀ ਹੋਏ।
ਮੋਟਰ ਚਲਾ ਕੇ ਨਹਾ ਲੈਂਦੇ ਹਾਂ।
ਉੱਥੇ ਨਹਾਉਣੇ ਬਾਹਰ ਸਵੇਰੇ ਮਾਸਾ ਨਹੀਂ ਪਤਾ ਲੱਗਾ, ਸਗੋਂ ਪਾਣੀ ਵਧੀਆ ਨਹਾਉਣਾ।
ਮਸਾਲਾ ਪਾਉਣਾ? ਮਸਾਲਾ ਪਾ ਲਓ ਥੋੜ੍ਹਾ ਜਿਹਾ।
ਨਹੀਂ, ਨਹੀਂ, ਮਸਾਲਾ
ਮੈਂ ਪਾ ਲੈਂਦੀ ਹੁੰਦੀ।
ਟਮਾਟਰ ਪਾ ਐਨੂੰ ਹੀ।
ਇਹਦਾ ਕਿੱਥੇ ਡੱਬਾ ਜਿਹਾ?
ਟਮਾਟਰ ਪਾ ਲੈਣੀ ਨਹੀਂ, ਮਸਾਲਾ ਨਹੀਂ।
ਦੀਦੀ ਕਰਨ ਦੀ।
ਉਹ ਤੇ ਮੈਂ ਘਰੇ ਗਈ ਤੇ ਮੈਂ ਟਾਈਮ ਨਹੀਂ, ਟਾਈਮ ਨਹੀਂ, ਮੈਂ ਫਿਰ ਹਵੇਲੀ ਚਲੀ ਗਈ।
ਅੱਛਾ।
ਵੀਰ ਘਰੇ।
ਬਸ, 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 ਬਸ। ਜ਼ਿਆਦਾ ਹੋ ਜਾਣੀ ਫਿਰ।
ਨਹੀਂ, ਇਹਦਾ ਦੁੱਧ ਵਾਲਾ ਡੱਬਾ ਕਿੱਥੇ ਹੈ?
ਕਿਹਦਾ? ਲੈ ਤੇ ਗਈ।
ਹੋ ਗਈ?
ਹਾਂਜੀ, ਹੋ ਗਈ।
ਵਧੀਆ ਆ ਗਿਆ। ਪਹਿਲਾਂ ਤੇ ਬੀਬੀ ਨੂੰ ਰੋਟੀ ਫੜਾਈ ਹੈ ਨਾ।
ਹਾਂ।
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ Fateh Wars Sandhu। ਤੋਂ ਗਾਇਸ, ਆਪਾਂ ਜਿਹੜਾ ਕੱਲ ਸੂਟ ਬਣਾਉਂਦੇ ਪਏ ਸੀ, ਉਹ ਆਪਣਾ ਹੋ ਚੁੱਕਾ ਰੈਡੀ। ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ। ਸੂਟ ਸੀ, ਇਹ ਰੈਡੀ ਹੋ ਗਿਆ ਸਟਿਚ ਹੋ ਕੇ। ਆ ਸਲਵਾਰ ਹੈ। ਆਪਾਂ ਸਲਵਾਰ ਦੇ ਪੌਂਚਿਆਂ ਤੇ ਲਾਗੇ ਨੀਚੇ ਲੈਸ ਲਗਵਾਈ ਸੀ, ਆਪਾਂ ਖੁਦ ਹੀ ਲਾਈ ਸੀ। ਇਹ ਸਲਵਾਰ ਹੈ, ਹੋ ਚੁੱਕੀ ਹੈ ਰੈਡੀ। ਇਹ ਸ਼ਰਟ ਆਪਾਂ ਬਣਾਈ ਸੀ ਲੈਸ ਲਾ ਕੇ। ਦੱਸਿਓ ਗਾਇਸ, ਆਪਾਂ ਕਿੱਦਾਂ ਦੀ ਲੈਸ ਲਾਈਏ। ਆਪਣੇ ਲਈ ਤਾਂ ਆਪਾਂ ਬਹੁਤ ਸੋਹਣਾ ਸੂਟ ਬਣਾਇਆ ਸੀ। ਦੇਖੋ, ਲੈਸ ਲਾ ਕੇ ਆਪਣਾ ਸੂਟ ਹੋ ਚੁੱਕਿਆ ਰੈਡੀ। ਹੋ ਗਿਆ ਵਾ? ਹੈਡਿੰਗ ਲਿਖਿਆ ਕਰ ਪੁੱਤ, ਹੈਡਿੰਗ ਨਹੀਂ ਲਿਖਦਾ। ਵੀਰੇ ਨੂੰ ਵੇਲਾ ਕਿ ਹੈਡਿੰਗ ਲਿਖਣਾ ਆਉਂਦਾ ਵਾ। ਡੇਟ ਵੀ ਪਾਓ ਉੱਪਰ ਕਿੰਨੀ ਅੱਜ, ਕਿੰਨੀ ਡੇਟ ਅੱਜ। ਹੋ ਗਿਆ ਕੰਪਲੀਟ ਹੋ ਗਿਆ? ਹਾਂਜੀ। ਬਬਲ ਗਮ ਵੀ ਮਿਲ ਜਾਂਦੇ। ਹਾਂ ਹਾਂ, COU, ਹਾਂ, ਕਾਊਂਟਿੰਗ ਸਪੈਲਿੰਗ ਲਿਖ, ਸਾਰੇ ਲਿਖ। ਹਾਂ, ਇਹ ਲਿਖਣੀ ਹੈ। ਕੀ ਖਾਣਾ ਹੈ? ਬਬਲ ਗਮ ਖਾਣੀ ਹੈ। मैं बोला था तो होमवर्क ਕੰਪਲੀਟ ਹੋ ਗਿਆ?
हाँ।
मैंने बुक नहीं पढ़ाई ਅੱਜ?
नहीं, कुछ भी पढ़ाया।
ਕੁਛ ਨਹੀਂ ਪੜਾਇਆ?
अब आई पढ़ाया।
ਬੁੱਕ ਕਿਹੜੀ ਪੜ੍ਹਾਈ ਸੀ?
कुछ भी नहीं।
ਫਤਿਹ, ਬੁੱਕ ਕਿਹੜੀ ਪੜ੍ਹਾਈ ਮੈਮ ਨੇ ਅੱਜ?
कुछ भी नहीं।
ਬਸ ਸਾਰਾ ਦਿਨ ਇਹੀ ਕੀਤਾ, ਬਸ ਕਾਊਂਟਿੰਗ ਕੀਤੀ, ਹੋਰ ਕੀ ਕੀਤਾ ਸੀ?
कुछ नहीं। ਪੋਇਮ ਕੀਤੀ ਹੈ, ਸੂਟ ਬਣਾ ਲਿਆ ਥਾ।
ਪੋਇਮ ਕੀਤੀ ਸੀ? ਪੋਇਮ ਕਿਹੜੀ ਪੜ੍ਹਾਈ ਮੈਮ ਨੇ? ਪੋਇਮ ਵਾਲੀ ਬੁੱਕ ਨਹੀਂ ਹੈਗੀ ਤੁਹਾਡੇ ਪਾਸ?
ਬੰਦਰ ਮਾਮਾ ਵਾਲੀ।
ਬੰਦਰ ਮਾਮਾ ਵਾਲੀ, ਉਹੀ ਪੋਇਮ ਲੱਗੀ ਹੈ?
ਨਹੀਂ, ਨਾਨੀ ਕਹਾਣੀ ਸੋ।
ਹੈਂ?
ਨਾਨੀ ਕਹਾਣੀ ਸੋ। ਬੰਦੇ ਮਾਮਾ। ਨਾਨੀ ਨਾਨੀ ਕਹਾਣੀ ਸੋ।
ਚਲੋ ਨਾਨੀ ਵਾਲੀ ਨਾ ਸੁਣਾ ਦੇ। ਹੈਂ? ਵੇਲਾ ਵੀਰਾ ਨਾਨੀ ਵਾਲੀ ਕੋਈ ਨਹੀਂ ਸੁਣਾਉਣ ਤੇ ਸੁਣਾਉਣ ਨਹੀਂ ਦਿੰਦਾ ਵਾਰਸ ਦੋਨੋਂ। ਤੇ ਵੀਰਾ ਸੁਣਾ ਦਿੰਦਾ ਨਾ, ਤੁਸੀਂ ਨਾ ਸੁਣਾਓ, ਤੁਸੀਂ ਚੁੱਪ ਕਰ ਜਾਓ। ਤੁਸੀਂ ਸੁਣਾ ਫਤਿਹ।
ਨਾਨੀ ਕਹਾਣੀ ਸੋ। ਮੈਂ ਬੰਦੇ ਮਾਮਾ ਵਾਲੀ।
ਚੱਲ ਬੰਦਰ ਮਾਮਾ ਵਾਲੀ ਪੋਇਮ ਬੋਲ ਫਿਰ।
ਨਾਨੀ ਕਹਾਣੀ ਸੋ।
ਅੱਗੇ।
ਨਾਨੀ ਨਾਨੀ ਕਹਾਣੀ ਸੋ ਇੱਕ ਲੈ ਜੇ ਤੇਰੀ ਨਾਨੀ।
ਹਾਂ, ਆਉਂਦੀ ਨਹੀਂ ਅਜੇ ਕਿ ਨਿੱਕਾ ਹੈ, ਅਜੇ ਪੋਇਮ ਨਹੀਂ ਸਾਰੀ ਬੋਲਣੀ ਆਉਂਦੀ।
ਦੋਨੋਂ ਮਰ ਗਏ, ਖਤਮ ਕਹਾਣੀ।
ਦੋਨੋਂ ਮਰ ਗਏ, ਖਤਮ ਕਹਾਣੀ।
ਵੱਡੇ ਮਾਮਾ ਖਾ ਗਏ ਤੇ।
ਅੱਗੇ।
ਵੱਡਾ ਮਾਮਾ, ਵੱਡਾ ਮਾਮਾ ਖਾ ਗਏ।
ਲੈ ਬਸ ਹੁਣ ਇਹ ਵੀ ਲੜਾਈ ਤੁਹਾਡੀ। ਤੇ ਇਕੱਠੇ ਬੋਲੀ ਜਾਓ ਦੋਵੇਂ ਜਣੇ। ਟਵਿੰਸ ਬੱਚਿਆਂ ਦਾ ਪੰਗਾ ਜੋ। ਹੈਂ?
ਨਾਨੀ ਕਹਾਣੀ ਸੁਣਾਓ।
ਤੇਰੀ ਨਾਨੀ ਉੱਥੇ ਅੜੀ ਹੈ ਜੇ ਨਾ। ਅੱਗੇ ਵੀ ਕਰਦੇ ਕੁਛ। ਪੁੱਤ, ਬੰਦਰ ਮਾਮਾ ਵਾਲੀ ਪੋਇਮ ਤੇ ਨਰਸਰੀ ਚ ਸੀ, ਹੁਣ LKG class ਹੋ ਗਈ ਏ। ਉਹੀ ਪੜ੍ਹਨੀ ਮੈਮ ਦੀ ਪੋਇਮ? ਨਹੀਂ ਆਤੀ? ਚੱਲ ਨਾ ਸੁਣਾਓ, ਨਹੀਂ ਆਤੀ। ਤੂੰ ਲਿਖਿਆ ਹੈਡਿੰਗ ਕਿ ਨਹੀਂ ਅਜੇ?
ਅੱਜ ਤੋਂ ਲਿਖਿਆ ਹੈ ਜੀ।
ਲਿਖ, ਛੇਤੀ ਕਰ।
ਮੰਮਾ ਨੇ ਅਜੇ ਨਹੀਂ ਪੜ੍ਹਿਆ।
ਕੈਂਡੀ ਕਿੱਥੇ ਤੁਹਾਡੀ ਕੈਂਡੀ? ਕੈਂਡੀ ਖਾਣੀ ਹੁਣ?
ਨਹੀਂ।